ਕਬੱਡੀ 'ਚ ਪੰਜਾਬ ਦੇ ਦੋ ਖਿਡਾਰੀਆਂ ਨੇ ਮਾਰੀਆਂ ਮੱਲਾਂ 71ਵੀਂ ਕਬੱਡੀ ਨੈਸ਼ਨਲ ਸਟਾਈਲ ਖੇਡਾਂ ਕਬੱਡੀ ਐਸੋਸੀਏਸ਼ਨ ਵੱਲੋਂ ਸੀਨੀਅਰ ਕਬੱਡੀ ਚੈਂਪੀਅਨਸ਼ਿਪ ਓਡੀਸ਼ਾ ਦੇ ਸ਼ਹਿਰ ਕਟਕ ਵਿੱਚ ਕਰਵਾਈ ਗਈ ਜਿਸ ਵਿੱਚ ਪੰਜਾਬ ਦੀ ਟੀਮ ਨੇ ব্রੌਂਜ਼ ਮੈਡਲ ਹਾਸਲ ਕੀਤਾ ਗੁਰਸਾਹਿਬ ਸਿੰਘ ਤੇ ਆਤਮਜੀਤ ਸਿੰਘ ਦੋ ਵਿਦਿਆਰਥੀ ਜਿਹੜੇ ਕੀ ਹਰਸ਼ਾਸ਼ੀਨਾ ਸਰਕਾਰੀ ਸਕੂਲ ਪੌਂਚਨ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਇਸ ਦੇ ਨਾਲ ਹੀ ਕਬੱਡੀ ਕੋਚ ਰਣਜੀਤ ਸਿੰਘ ਨੇ ਕਿਹਾ ਕਿ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੀ ਟੀਮ ਨੇ ਕਰੀਬ 18 ਸਾਲਾਂ ਬਾਅਦ ব্রੌਂਜ਼ ਮੈਡਲ ਹਾਸਲ ਕੀਤਾ ਤੇ ਜ਼ਿਲ੍ਹੇ ਦੇ ਦੋ ਨੌਜਵਾਨ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਦੋ ਨੌਜਵਾਨ ਸ਼ਾਮਲ ਸਨ ਤਾਂ ਇਹ ਬੜਾ ਇੱਕ ਮਾਣ ਵਾਲੀ ਗੱਲ ਹੈ ਗੁਰੂ ਨਗਰੀ ਦੀ ਕਿ ਦੋਨੋਂ ਨੌਜਵਾਨਾਂ ਨੇ ਬੜੀ ਮਿਹਨਤ ਸਦਕਾ ਇਹ ਮੈਡਲ ਪੰਜਾਬ ਦੇ ਨਾਂ ਕੀਤੇ ਪੰਜਾਬ ਸਰਕਾਰ ਕੋਲੋਂ ਕੋਚ ਰਣਜੀਤ ਸਿੰਘ ਨੇ ਮੰਗ ਕੀਤੀ ਕਿ ਇਹਨਾਂ ਦੋਵਾਂ ਨੌਜਵਾਨ ਖਿਡਾਰੀਆਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ ਤਾਂ ਇਸ ਤੋਂ ਪ੍ਰਭਾਵਿਤ ਹੋ ਹੋਰ ਵੀ ਨੌਜਵਾਨ ਗੇਮਾਂ ਵੱਲ ਵੱਧ ਤੋਂ ਵੱਧ ਭਾਗ ਲੈਣ ਆਰ ਮੇਰਾ ਨਾਮ ਗੁਰਸਾਈਵ ਸਿੰਘ ਹੈ ਜੀ ਨੈਸ਼ਨਲ ਸਟਾਈਲ ਕਬੱਡੀ ਤੋਂ ਮਤਲਬ ਟੀਮ ਗਈ ਸੀ ਪੰਜਾਬ ਦੀ ਨੈਸ਼ਨਲ ਲੀਗ ਜੋ 오ਡੀਸਾ ਦੇ ਵਿੱਚ ਹੋਈ ਆ ਜਿਹਦੇ ਵਿੱਚ 31 ਟੀਮਾਂ ਨੇ ਭਾਗ ਲਿਆ ਵਾ ਉਹਦੇ ਵਿੱਚ ਪੰਜਾਬੀ ਟੀਮ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ ਵਾ 18 ਤੋਂ 20 ਸਾਲ 18 ਤੋਂ 20 ਸਾਲ ਬਾਅਦ ਜਿਹੜਾ ਪੰਜਾਬ ਦਾ ਮੈਡਲ ਆ ਜੀ ਕਿੰਨੇ ਸਮੇਂ ਤੋਂ ਗੇਮ ਕਰਦੇ ਆ ਰਹੇ ਗੇਮ ਕਰਦੇ ਹੋੜੀ 10 ਤੋਂ 12 ਸਾਲ ਹੋ ਗਏ ਪਹਿਲਾਂ ਵੀ ਕੰਪੀਟੀਸ਼ਨ ਖੇਡ ਚੁੱਕੇ ਹਾਂ ਹਾਂਜੀ ਕਿੰਨੇ ਤੋਂ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਕਿਤੇ ਕਿਤੇ ਜਿੱਤ ਗਏ ਭਾਗ ਜੀ ਇਦਾਂ ਤਿੰਨ ਚਾਰ ਮੈਂ ਪਹਿਲਾਂ ਵੀ ਸੀਨੀਅਰ ਖੇਡ ਚੁੱਕਿਆ ਹਾਂ ਜੂਨੀਅਰ ਖੇਡੀ ਹੈ ਜੀ ਇਦਾਂ ਇੰਟਰਨੈਟ ਦੇ ਸ਼ੁਰੂ ਤੋਂ ਖੇਡਦੇ ਆ ਰਹੇ ਹਾਂ ਜੀ ਤੇ ਇਹ ਪਹਿਲਾਂ ਇਦਾਂ ਮਤਲਬ ਜਦੋਂ ਦਾ ਖੇਡਦੇ ਪਹਿਲਾਂ ਹੀ ਵੀ ਅਸੀਂ ਨੈਸ਼ਨਲ ਜਾ ਕੇ ਮੈਡਲ ਲਿਆ ਸਕਿਆ ਜੀ ਪੀਐਸ ਅਸੋਸੀਏਸ਼ਨ ਦਾ ਬੜਾ ਧੰਨਵਾਦ ਕਰਦੇ ਆ ਨਾ ਜਿਨ੍ਹਾਂ ਨੇ ਵਧੀਆ ਟੀਮ ਬਣਾ ਕੇ ਦਿੱਤੀ ਵਧੀਆ ਕੋ ਸਾਭ ਕੋ ਮਤਲਬ ਟੀਮ ਦਿੱਤੀ ਜੀ ਤੇ ਅਸੀਂ ਮਤਲਬ ਜਿੱਤ ਤੱਕ ਪਹੁੰਚ ਗਏ ਕੀ ਲੱਗਦਾ ਕਿ ਤੁਹਾਡੀ ਜਿੱਤ ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰੈਡਿਟ ਕਿਹਨੂੰ ਦੋਗੇ ਤੁਸੀਂ ਕ੍ਰੈਡਿਟ ਸਾਰੀ ਐਸੋਸੀਏਸ਼ਨ ਨੂੰ ਆਪਣੇ ਕੋਚ ਸਾਹਿਬ ਨੂੰ ਜਿਹੜੇ ਕੋਚ ਸਾਹਿਬ ਮੇਰੇ ਟੀਮ ਦੇ ਨਾਲ ਗਏ ਉਹਨਾਂ ਨੂੰ ਉਹਨਾਂ ਨੂੰ ਦਵਾਂਗੇ ਵੀ ਜਿਨ੍ਹਾਂ ਨੇ ਟੀਮ ਨੂੰ ਖੜਾਇਆ ਜਿਤੋਂ ਓਨਲੀ ਟੀਮ ਬਣਾਈ ਜਿਹੜਾ ਅੱਜ ਦਾ ਯੂਥ ਨਸ਼ਿਆਵਾਲ ਜਿਹੜਾ ਦਾ ਰੁਝਾਨ ਵਧਦਾ ਜਾ ਰਿਹਾ ਕੀ ਅਪੀਲ ਕਰਨਾ ਚਾਹੋਗੇ ਫੀਲ ਇਹੀ ਕਰਨੀ ਚਾਹਾਂਗੇ ਸਰਕਾਰ ਦੇ ਅੱਗੇ ਵੀ ਜਿੱਦਾਂ ਜਿਹੜਾ ਖਿਡਾਰੀ ਹੈ ਉਹ ਮੈਡਲ ਲੈ ਕੇ ਆਉਂਦਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਇਹ ਥੋੜਾ ਨਸ਼ਾ ਤੋਂ ਦੂਰ ਰਹਿਣਗੇ ਜਿੱਦਾਂ ਅਸੀਂ ਖੇਡ ਕੇ ਸਾਨੂੰ ਨੌਕਰੀ ਮਿਲ ਜੀ ਸਾਡੇ ਲਈ ਵੇਖ ਕੇ ਹੋਰ ਚਾਰ ਪਲੇਅਰ ਲੱਗਣਗੇ ਵੀ ਹਾਂ ਉਹ ਲੱਗੇ ਅਸੀਂ ਕਬੱਡੀਏ ਇਦਾਂ ਹੀ ਨਸ਼ਾ ਦੂਰ ਹੋ ਸਕਦਾ ਮਿਸ਼ਨ ਕੀ ਹੈ ਲਾਈਵ ਲਾਈਵ ਦਾ ਮਿਸ਼ਨ ਇਹੀ ਹੈ ਜੀ ਪਹਿਲਾਂ ਸੈਟਲ ਹੋ ਜਾਵੇ ਜਿੱਦਾਂ ਪੈਡਲ ਲੈ ਗਏ ਵਧੀਆ ਨੌਕਰੀ ਮਿਲ ਜੇ ਕੋਈ ਹੋਰ ਅੱਗੇ ਤੱਕ ਛੱਡੀ ਜੀ ਮੇਰਾ ਨਾਮ ਮਾਤਮ ਜੀ ਸਿੰਘ ਜੀ ਹੈ ਤੇ ਮੈਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਤੇ ਇਸ ਵਾਰ ਪੰਜਾਬ ਦੀ ਟੀਮ ਤੇ ਸਿਲੈਕਸ਼ਨ ਹੋਈ ਖੇਡ ਕੇ ਆਏ ਉੱਥੇ ਉੜੀਸਾ ਵਿੱਚ ਜੇ 18 ਸਾਲਾਂ ਬਾਅਦ ਪੰਜਾਬ ਦਾ ਮੈਡਲ ਆਇਆ ਕਿ ਜੀ ਕਿੰਨੇ ਸਾਲਾ ਤੋਂ ਖੇਡ ਰਹੇ ਹੋ ਮੈਨੂੰ ਜੀ 4-5 ਸਾਲ ਹੋ ਗਏ ਆ ਹਾਂਜੀ ਤਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਜਿਆ ਤੁਹਾਡਾ ਵਧੀਆ ਜੀ ਸਟ੍ਰਗਲ ਕਰਨੀ ਪੈਂਦੀ ਆ ਜੀ ਟੂਰਨਾਮੈਂਟ ਖੇਡੀਦੇ ਆ ਹਾਂਜੀ ਕਿੰਨਾ ਕਿੰਨੀ ਕੋ ਮੁਸ਼ਕਲ ਸੀ ਜਦੋਂ ਤੁਸੀਂ ਖੇਡ ਰਹੇ ਸੀ ਫਾਈਨਲ ਖੇਡ ਰਹੇ ਸੀ ਕਿੰਨੀ ਕੋ ਮੁਸ਼ਕਲ ਸੀ ਮੁਸ਼ਕਿਲ ਇਦਾਂ ਹੀ ਪੀ ਸਾਹਮਣੇ ਵੀ ਟੀਮ ਵਧੀਆ ਹੀ ਆਪਣੀ ਟੀਮ ਵਧੀਆ ਹੀ ਹਾਂਜੀ ਕਿਹਦਾ ਜ਼ਿਆਦਾ ਸਹਿਯੋਗ ਲੱਗਦਾ ਤੁਹਾਨੂੰ ਸਹਿਯੋਗ ਜੀ ਜਿਆਦਾ ਤਾਂ ਕੋ ਸਭ ਜੀ ਦਾ ਆਪਣੇ ਦਾ ਹਾਂਜੀ ਤੇ ਪਲੇਅਰਾਂ ਪਲੇਅਰ ਵੀ ਸਾਰੇ ਵਧੀਆ ਖੇਲੇ ਆ ਆਪਣੇ ਹਾਂਜੀ ਕੀ ਲਾਈਫ ਦਾ ਟਾਰਗੇਟ ਕੀ ਹੈ ਟਾਰਗੇਟ ਇਹ ਹੀ ਆ ਕਿ ਮੈਡਲ ਆਇਆ ਹੁਣ ਜੋਬ ਤੇ ਲੱਗਾਂਗੇ ਫਿਰ ਆਪਣੀ ਗੇਮ ਵੀ ਵਧੀਆ ਕਰਾਂਗੇ ਸਾਰੀ ਹਾਂਜੀ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਰਸ਼ਾ ਸ਼ਿਨਾ ਗਰਾਊਂਡ ਦੇ ਜਿਹੜੇ ਬੱਚੇ ਆ ਗੁਰਸਾਖ ਸਿੰਘ ਸਾਹਾ ਤੇ ਆਤਮਜੀਤ ਸਿੰਘ ਅਮਰਸਰ ਜ਼ਿਲ੍ਹੇ ਤੋਂ ਜੋ 71ਵੀਂ ਸੀਨੀਅਰ ਨੈਸ਼ਨਲ ਕਬੱਡੀ ਐਸੋਸੀਏਸ਼ਨ 오ਡੀਸਾ ਦੇ ਸ਼ਹਿਰ ਕਟਕ ਵਿਖੇ ਜੋ ਕਰਵਾਈ ਗਈ ਆ ਉਹਦੇ ਵਿੱਚੋਂ ਜਿਹੜੀ ਪੰਜਾਬ ਦੀ ਟੀਮ ਨੇ ਤੀਸਰਾ ਸਥਾਨ ਹਾਸਲ ਕਰਕੇ ਜਿਹੜਾ ਆਪਣੇ ਦੇਸ਼ ਦਾ ਜਿਹੜਾ ਨਾਂ ਰੋਸ਼ਨ ਕੀਤਾ ਆ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਆ ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਆ ਇੱਕ ਬਰਸਾਲ ਸਿੰਘ ਜ਼ਾਬੀ ਦੀ ਜੇ ਗੱਲ ਕਰਾਂ ਇੱਕ ਬਹੁਤ ਹੀ ਮਿਹਨਤੀ ਜਿਹੜਾ ਆ ਖਿਡਾਰੀ ਸੀ ਛੋਟੇ ਹੁੰਦਿਆਂ ਤੋਂ ਹੀ ਅਸੀਂ ਦੇਖਦੇ ਆ ਰਹੇ ਆ ਕਿ ਇਹ ਬਹੁਤ ਮਿਹਨਤ ਤੇ ਲਗਨ ਦੇ ਨਾਲ ਖੇਡਦਾ ਆ ਤੇ ਬਹੁਤ ਇਹਦੇ ਵਿੱਚ ਬੱਚੇ ਚ ਗੋਣਿਆ ਐਜ਼ ਅਫੀਸ਼ੀਅਲ ਅਸੀਂ ਇਹਦੇ ਨਾਲ ਟੀਮ ਦੇ ਜਾਂਦੇ ਰਹੇ ਆ ਤੇ ਇਹ ਬੱਚਾ ਜਿਹੜਾ ਹੈ ਬਹੁਤ ਲਗਾ ਬਹੁਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਕਾਫੀ ਨੈਸ਼ਨਲ ਗੇਮਾਂ ਦੇ ਵਿੱਚ ਖੇਡ ਚੁੱਕਾ ਆ ਤੇ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਆ ਕਿ ਜਿਹੜੇ ਬੱਚੇ ਨੈਸ਼ਨਲ ਗੇਮਾਂ ਦੇ ਵਿੱਚੋਂ ਪੋਜੀਸ਼ਨਾਂ ਹਾਸਲ ਕਰਦੇ ਆ ਉਹਨੂੰ ਸਰਕਾਰ ਜ਼ਰੂਰ ਕੋਈ ਨਾ ਕੋਈ ਨੌਕਰੀ ਦੇਵੇ ਤਾਂ ਜੋ ਬੱਚੇ ਇਹਨਾਂ ਨੂੰ ਵੇਖ ਕੇ ਹੋਰ ਬੱਚੇ ਵੀ ਫੇਰਤ ਹੋਣ ਤੇ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਭਾਗ ਲਿਆਣ ਤਾਂ ਜੋ ਨਸ਼ਿਆਂ ਤੋਂ ਬਚ ਸਕਣਗੇ ਤੁਸੀਂ ਕਹਿੰਦੇ ਕਿ ਬੱਚੇ ਬੜੇ ਮਿਹਨਤੀ ਸੀ ਕੀ ਲਾ ਕਿੱਥੇ ਦੇਖਣਾ ਚਾਹੁੰਦੇ ਇਹਨਾਂ ਨੂੰ ਕਿਸ ਮੁਕਾਮ ਤੱਕ ਦੇਖਣਾ ਚਾਹੁੰਦੇ ਨੇ ਅਹੀਂ ਚਾਹੁੰਨੇ ਆ ਵੀ ਇਹ ਬੱਚੇ ਜਿਹੜੇ ਆ ਇੰਟਰਨੈਸ਼ਨਲ ਤੱਕ ਜਿਹੜੇ ਆ ਉਹ ਪਹੁੰਚਣ ਤਾਂ ਹੀ ਇਹ ਬੱਚਿਆਂ ਦਾ ਹੌਸਲਾ ਤਾਂ ਹੀ ਵਧੇਗਾ ਜੇਕਰ ਇਹ ਬੱਚਿਆਂ ਨੂੰ ਕੋਈ ਇਹਨਾਂ ਦਾ ਫਾਇਦਾ ਹੋਊਗਾ ਇਹਨਾਂ ਨੂੰ ਨੌਕਰੀ ਮਿਲੂਗੀ ਇਹਨਾਂ ਨਾਲ ਵੇਖ ਕੇ ਹੋਰ ਬੱਚੇ ਵੀ ਜਿਹੜੇ ਉਹ ਖੇਡਾਂ ਵਾਲੇ ਪ੍ਰੇਰਿਤ ਹੋਣਗੇ ਹਾਂਜੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਆ ਇਹ ਗੁਰਸਾਖ ਸਿੰਘ ਸਾਹਾ ਜੋ ਆਪਣਾ ਕਬੱਡੀ ਖਿਡਾਰੀ ਆ ਨੈਸ਼ਨਲ ਖਿਡਾਰੀ ਆ ਜਦੋਂ ਵੀ ਮੈਂ ਐਜ਼ੇ ਬਤੌਰ ਪਰਦੀਪ ਸਿੰਘ ਸਰੀਰ ਸਿੱਖਿਆ ਅਧਿਆਪਕ ਸਰਕਾਰੀ ਹਾਈ ਸਕੂਲ ਚੰਜੋਟੀ ਮੇਰੇ ਕੋਲ ਵੀ ਬੱਚੇ ਜਿਹੜੇ ਆ ਕਬੱਡੀ ਖੇਡ ਰਹੇ ਆ ਜਦੋਂ ਵੀ ਮੈਨੂੰ ਇਸ ਬੱਚੇ ਦੀ ਲੋੜ ਪੈਂਦੀ ਹੈਲਪ ਦੀ ਕੋਈ ਵੀ ਸਕਿੱਲ ਬੱਚੇ ਨੂੰ ਕਰਵਾਉਣੀ ਆ ਇੱਕ ਮੇਰੀ ਇੱਕ ਫੋਨ ਕਾਲ ਦੇ ਉੱਤੇ ਬਿਨਾ ਕਿਸੇ ਲਾਲਚ ਤੋਂ ਉਸੇ ਵੇਲੇ ਸਾਡੇ ਕੋਲ ਪਹੁੰਚ ਕੇ ਬੱਚਿਆਂ ਨੂੰ ਜਿਹੜੀਆਂ ਆ ਉਹ ਸਕਿੱਲਾਂ ਜਿਹੜੀਆਂ ਆ ਨਵੀਂ ਨਵੀਂ ਤੋਂ ਨਵੀਂ ਜਿਹੜੀ ਸਕਿੱਲ ਸਿੱਖ ਕੇ ਆਉਂਦਾ ਉਹ ਬੱਚਿਆਂ ਨੂੰ ਕਰਵਾਉਂਦਾ ਆ ਇਹ ਬਹੁਤ ਮਿਹਨਤੀ ਬੱਚਾ ਆ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਆ ਜਿਵੇਂ ਜਿਸ ਤਰ੍ਹਾਂ ਗੁਰਸਾਖ ਸਿੰਘ ਸਾਹਾ ਜਾਤ ਮਜੀਤ ਸਿੰਘ ਲੜਕੇ ਕਬੱਡੀ ਖੇਡਦੇ ਆ ਇਸੇ ਤਰ੍ਹਾਂ ਲੜਕੀਆਂ ਵੀ ਕਬੱਡੀ ਦੇ ਵਿੱਚ ਜਿਹੜਾ ਉਹਨਾਂ ਨੇ ਬਹੁਤ ਨਾਮ ਉੱਚਾ ਕੀਤਾ ਸਾਡੇ ਹਲਕੇ ਦੇ ਰਾਜਾ ਸੰਸੀ ਹਲਕੇ ਤੋਂ ਮਿਆਧੀਆਂ ਪਿੰਡ ਤੋਂ ਗਰਜੀਤ ਕੌਰ ਜੋ ਕਿ ਇੰਟਰਨੈਸ਼ਨਲ ਪੱਧਰ ਦੀ ਖਿਡਾਰਨੀ ਆ ਜਿਨੇ ਸਾਰੇ ਦੇਸ਼ ਦੇ ਵਿੱਚ ਆਪਣਾ ਜਿਹੜਾ ਪਿੰਡ ਦਾ ਆਪਣੇ ਸ਼ਹਿਰ ਦਾ ਜਿਹੜਾ ਨਾਮ ਰੋਸ਼ਨ ਕੀਤਾ ਤੇ ਸਾਰੇ ਲੜਕੀਆਂ ਨੂੰ ਮੈਂ ਇਹ ਅਪੀਲ ਕਰਦਾ ਵੀ ਉਹ ਵੱਧ ਵੱਧ ਗੇਮਾਂ ਵਿੱਚ ਭਾਗ ਲੈਣ ਤਾਂ ਜੋ ਆਪਣੇ ਦੇਸ਼ ਦਾ ਨਾ ਆਰੋਸ਼ਨ ਕਰਸਾਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਇਹਦੇ ਨਾਲ ਗੇਮਾਂ ਖੇਡਦੇ ਨਾਲ ਤੁਹਾਨੂੰ ਇੱਕ ਦਿਨ ਨੌਕਰੀ ਮਿਲ ਲਈਆਂ ਇੱਕ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਠੀਕ ਆ ਤੇ ਮੈਂ ਇੱਥੇ ਨਿਊਜ਼ ਚੈਨਲ ਵਾਲਿਆਂ ਦਾ ਪਹੁੰਚ ਤੇ ਨਿੱਘਾ ਸਵਾਗਤ ਕਰਦਾ ਆ ਕਿ ਜਿੰਨੇ ਵੀ ਸਾਡੇ ਪੰਦਵੱਤੇ ਸੱਜਣ ਆਏ ਆ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਆ ਵੀ ਜਿਨ੍ਹਾਂ ਨੇ ਬੱਚਿਆਂ ਦਾ ਹੌਸਲਾ ਵਜਾਈ ਕਰਕੇ ਮਾਣ ਵਧਾਇਆ ਆ ਤੇ ਉਹ ਥੋੜਾ ਜਿਹਾ بارش ਦਾ ਮੌਸਮ ਹੁਣ ਕਰਕੇ ਨਾਲੇ ਸਾਡੇ ਪੇਪਰ ਚ ਲੰਡੇ ਆ ਉਹਦੇ ਕਰਕੇ ਥੋੜੇ ਸਾਰੇ ਬਿਜ਼ੀ ਹੋਣ ਕਰਕੇ ਜਿਹੜੇ ਆ ਉਹ ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੂੰ ਅਸੀਂ ਜਾਨੀ ਕਿ ਉਹ ਕਹਿੰਦੇ ਆ ਵੀ ਸਾਡੇ ਵੱਲੋਂ ਜਾਨੀ ਕਿ ਮਾਫੀ ਨਹੀਂ ਤੇ ਇਹਦਾ ਬਹੁਤ ਵੱਡੇ ਪੱਧਰ ਤੇ ਸਵਾਗਤ ਹੋਣਾ ਸੀ ਥੋੜਾ ਜਿਹਾ ਸਾਰਿਆਂ ਦਾ ਸ਼ਡਿਊਲ ਬਿਜੀ ਹੋਣ ਕਰਕੇ ਇਹ ਬੱਚੇ ਦਾ ਜਿਹੜਾ ਹੌਸਲਾ ਫੁਜਾਈ ਅਸੀਂ ਕੀਤੀ ਆ ਤੇ ਅਸੀਂ ਨਿਊ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੀ ਕਵਰੇਜ ਕਰਕੇ ਜਿਹੜੀ ਬੱਚੇ ਦਾ ਮਾਣ ਵਧਾਇਆ ਤੇ ਇਹਦੇ ਨਾਲ ਹੋਰ ਬੱਚੇ ਵੀ ਉਤਸ਼ਾਹਤ ਹੋਣਗੇ ਠੀਕ ਹੈ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਨ੍ਹਾਂ ਖਿਡਾਰੀਆਂ ਨੂੰ ਜਿਹੜਾ ਮਾਨ ਦਾ ਬੰਦਾ ਮਾਨ ਸਨਮਾਨ ਜਿਹੜਾ ਹੈ ਉਹ ਦਿੱਤਾ ਜਾਵੇ ਜੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਇੱਥੇ ਅਰਸ਼ੀ ਸਿੰਘ ਨੇ ਮੈਂ ਕਬੱਡੀ ਦੀ ਪ੍ਰੈਕਟਿਸ ਕਰਾਉਣਾ ਬੱਚਿਆਂ ਨੂੰ ਤੇ ਇਹ ਦੋ ਬੱਚੇ ਅੰਮ੍ਰਿਤਸਰ ਸਾਹਿਬ ਦੇ ਗਏ ਸੀ ਸੀਨੀਅਰ ਨੈਸ਼ਨਲ 71ਵੀਂ ਸੀਨੀਅਰ ਨੈਸ਼ਨਲ ਓਡੀਸ਼ਾ ਦੇ ਸ਼ਹਿਰ ਕਟਕ ਵਿੱਚ ਹੋਈ ਸੀ ਉੱਥੇ ਅੰਮ੍ਰਿਤਸਰ ਵਾਲੇ ਦੋ ਬੱਚੇ ਸੈਲੈਕਟ ਹੋਏ ਗਰਸਾਹ ਸਿੰਘ ਤੇ ਆਤਮਜੀਤ ਸਿੰਘ ਤੇ ਇਹ ਇਹ 3 ਦਿਨ ਲਗਾਤਾਰ ਨੈਸ਼ਨ ਚੱਲੀ ਤੇ ਨੈਸ਼ਨ ਚੱਲਣ ਤੋਂ ਬਾਅਦ ਟੀਮ ਵਧੀਆ ਖੇਲਦੀ ਹੋਈ 4 ਮੈਚ ਜਿੱਤ ਕੇ ਸੈਮੀਫਾਈਨਲ 'ਚ ਪਹੁੰਚੀ ਦੋਸਤੋ ਬਾਦ ਬਹੁਤ ਵਧੀਆ ਮੈਚ ਖੇਲੇ ਚਾਰ ਪੁਆਇੰਟ ਤੋਂ ਮੈਚ ਲੂਜ਼ ਕਰ ਗਏ ਸੈਮੀਫਾਈਨਲ ਤੇ ਟੀਮ ਦਾ 18 ਸਾਲ ਬਾਅਦ ਸੀਨੀਅਰ ਚ ਮੈਡਲ ਆਇਆ ਜੀ ਇਹ ਵੀ ਕਿ ਜਿੰਨੀ ਖੁਸ਼ੀ ਮਾਪਿਆਂ ਨੂੰ ਹੁੰਦੀ ਉਨੀ ਖੁਸ਼ੀ ਨੂੰ ਹੁੰਦੀ ਹੈ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਜਰੂਰ ਜੀ ਇਹ ਬੱਚੇ ਕਾਫੀ ਦੇਰ ਤੋਂ 10 ਸਾਲ ਤੋਂ ਲਗਾਤਾਰ ਪ੍ਰੈਕਟਿਸ ਕਰ ਰਹੇ ਆ ਤੇ ਇਹ ਵੀ ਸੋਚ ਰਿਹਾ ਹੈ ਵੀ ਆਪਾਂ ਸੈਟਲ ਹੋ ਜਾਈਏ ਜਦੋਂ ਬੱਚੇ ਲਗਾਤਾਰ ਇਹਨਾਂ ਨਾਲ ਦੇ ਬੱਚੇ ਲਗਾਤਾਰ ਸਾਡੇ ਆਪਣੇ ਬੱਚੇ ਤਿੰਨ ਚਾਰ ਹੀ ਬਹੁਤ ਵਧੀਆ ਬੱਚੇ ਸੀ ਉਹ ਹੁਣ ਬਾਹਰ ਚਲੇ ਗਿਆ ਕੋਈ ਕੈਨੇਡਾ ਚਲੇ ਗਿਆ ਕੋਈ ਇੰਗਲੈਂਡ ਚਲੇ ਗਿਆ ਤੇ ਇਹ ਵੀ ਮੈਨੂੰ ਕਹਿ ਰਿਹਾ ਪਿਲੇ ਸਾਲ ਵੀ ਮੈਂ ਵੀ ਜਾਲੇ ਚਲੇ ਮੈਂ ਸਾਫ ਸਿੰਘ ਇਹਨੂੰ ਜਿਆਦਾ 10 ਸਾਲ ਹੋ ਗਏ ਇਹਨੂੰ 6 ਸਾਲ ਹੋ ਗਏ ਖੇਡਦੇ ਨੂੰ ਤੇ ਇਹ ਵੀ ਕਹਿ ਰਿਹਾ ਵੀ ਮੈਂ ਵੀ ਹੁਣ ਬਾਹਰ ਚਲੇ ਮੈਂ ਤੂੰ ਇਹ ਪ੍ਰਮਾਤਮਾ ਜੋ ਕਰਦਾ ਠੀਕ ਹੀ ਕਰਦਾ ਮੈਂ ਇੱਕ ਸਾਲ ਤੂੰ ਟਰਾਈ ਕਰ ਉਹ ਇੱਕ ਸਾਲ ਉਹ ਟਰਾਈ ਕੀਤੀ ਵਜਿਆ ਟੀਮ ਬਣਾਈ ਐਸੋਸੀਏਸ਼ਨ ਨੇ ਗਰਨਾਲ ਗਰਨਾਲ ਸਿੰਘ ਬੱਚੇ ਜੀ ਇਹ ਬਹੁਤ ਲੱਗਣਾ ਖੇਡਦੇ ਅੱਜ ਤੋਂ ਇਹ ਰਕਾ ਟੋਕਾ ਡਾਟ 8-10 ਕਿਲੋਮੀਟਰ ਪਿੰਡ ਆ ਇਹ ਰੋਜ਼ ਦੋ ਟਾਈਮ ਆਣ ਕੇ ਪ੍ਰੈਕਟਿਸ ਕਰਦੇ ਆ ਤੇ ਚਾਰ ਤੋਂ 6 ਘੰਟੇ ਪ੍ਰੈਕਟਿਸ ਹੁੰਦੀ ਆ ਮਤਲਬ ਸਮਝ ਲਓ 2 ਘੰਟੇ ਸਵੇਰੇ ਕਰ ਲਈ ਜੇ ਸ਼ਾਮ ਨੂੰ ਕੀਤੀ ਫਿਰ ਦੋ ਟਾਂ 2 ਘੰਟੇ ਸ਼ਾਮ ਨੂੰ ਕਰ ਲਈ ਆਉਣ ਜਾਂਦਾ ਹੀ ਨਾਲੇ ਅੱਧਾ ਘੰਟਾ ਰਸਤਾ ਲੱਗ ਜਾਂਦਾ ਤੇ ਕਾਫੀ 10 ਸਾਲ ਤੋਂ ਤੁਸੀਂ ਦੇਖ ਲਓ ਪ੍ਰੈਕਟਿਸ ਕਰ ਰਹੇ ਆ ਤੇ ਉਹ ਮਿਹਨਤ ਦਾ ਫਲ ਫਿਰ ਇੱਕ ਦਿਨ ਮਿਲਦਾ ਹੀ ਹੈ ਲੱਗਦਾ ਜੀ ਇਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਵੀ ਬੱਚੇ ਪ੍ਰੇਰਿਤ ਹੋਣਗੇ ਹਾਂ ਜੀ ਇਹਨਾਂ ਬੱਚਿਆਂ ਦਾ ਬਹੁਤ ਸੰਜੋਗ ਆ ਇਹਨਾਂ ਨੂੰ ਵੇਖ ਕੇ ਸਾਡੀਆਂ ਥੱਲੇ ਟੀਮਾਂ 14 17 19 ਪਿਛਲੇ ਨਾਲ ਪਿਛਲੇ 10 ਸਾਲ ਤੋਂ ਆਪਾਂ ਇਹਨਾਂ ਨੂੰ ਵੇਖ ਕੇ ਬੱਚੇ ਜਿਹੜੇ ਨਾਲ ਜੁੜਦੇ ਜਾ ਰਹੇ ਆ ਤੇ ਅਸੀਂ ਸਟੇਟ ਲੈਵਲ ਤੇ ਵੀ ਸਾਡੀਆਂ 36 ਟਾਪ ਪੋਜੀਸ਼ਨਾਂ ਆਹੀ ਪਿਛਲੇ 10 ਸਾਲਾਂ ਤੋਂ ਪਰ ਨੈਸ਼ਨਲ ਲੈਵਲ ਤੇ ਪੋਜੀਸ਼ਨ ਨਹੀਂ ਕੋਈ ਆਏ 5ਵੇਂ ਤੇ ਆ ਗਏ 6ਵੇਂ ਤੇ ਆ ਗਏ 4ਵੇਂ ਤੇ ਆ ਗਏ ਪਿਛਲੇ ਇਤਰੇ ਹੋ ਰਹੀ ਹੈ ਪਰ ਪਿਛਲੇ ਹੁਣ ਸੀਨੀਅਰ ਨੈਸ਼ਨਲ 'ਚ 18 ਸਾਲਾਂ ਬਾਅਦ ਪਿੱਛੇ ਨਾ ਹੋਂ ਤੇ ਬਹੁਤ ਵਧੀਆ ਤੇ ਇਹੋ ਹੀ ਆ ਸਰਕਾਰ ਅੱਗੇ ਬੇਨਤੀ ਵੀ ਇਹਨਾਂ ਬੱਚਿਆਂ ਨੂੰ ਹੁਣ ਨੌਕਰੀ ਦਿੱਤੀ ਜਾਵੇ ਬੱਚਿਆਂ ਨੂੰ ਨੌਕਰੀ ਮਿਲੂਗੀ ਇਹਨਾਂ ਨੂੰ ਵੇਖ ਕੇ ਹੋਰ ਬੱਚੇ ਮਿਹਨਤ ਕਰਨਗੇ ਵੀ ਇਹਨੂੰ ਜੋਬ ਮਿਲੀ ਜੇ ਇਹਨਾਂ ਦੇ ਮਗਰ ਅਹੀ ਮਿਹਨਤ ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਵਾ ਕਿ ਕਬੱਡੀ ਐਸੋਸੀਏਸ਼ਨ ਪ੍ਰਧਾਨ ਸਰਦਾਰ ਗੁਰਲਾਲ ਸਿੰਘ ਜੀ ਕਨੌਰ ਸੈਕਟਰੀ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਮिडੂ ਖੇੜਾ ਤੇ ਚੇਅਰਮੈਨ ਸਾਹਿਬ ਅਮਨਪ੍ਰੀਤ ਸਿੰਘ ਮੱਲੀ ਤੇ ਹੋਰ ਵੀ ਜਿਹੜੇ ਐਸੋਸੀਏਸ਼ਨ ਦੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਤੇ ਸੈਕਟਰੀ ਬਹੁਤ ਸੰਯੋਗ ਬਹੁ ਵੱਡੀ ਟੀਮ ਬਣਾਈ ਆ ਜਿਸ ਦਾ ਟੀਮ ਬਣ ਨਾਲ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਉਹਨਾਂ ਟੀਮ ਦਾ ਮੈਡਲ ਆਇਆ ਇਸ ਦਾ ਸਭ ਬੱਚਿਆਂ ਨੂੰ ਬਹੁਤ ਫਾਇਦਾ ਹੋਇਆ ਇਸ ਲਈ ਕਬੱਡੀ ਐਸੋਸੀਏਸ਼ਨ ਪੰਜਾਬ ਦਾ ਵੀ ਸਾਰੇ ਅਹੁਦਾਧਾਰਾ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਨਾਲ ਮਿਲ ਕੇ ਮਿਹਨਤ ਕੀਤੀ ਜਾਵੇ ਤੇ ਪੰਜਾਬ ਦੇ ਮੈਡਲ ਆਉਣਗੇ ਜੀ ਕਿਹਾ ਚਲਦੇ ਹੋ ਹਾਂਜੀ ਸਤਿ ਸ੍ਰੀ ਅਕਾਲ ਸਰ ਮੇਰਾ ਨਾਮ ਅਨਦੀਪ ਸਿੰਘ ਇਹ ਜਿਹੜੀ 71ਵੀਂ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਹੋਈ ਆ ਉੜੀਸਾ ਵਿੱਚ ਤੇ ਪੰਜਾਬ ਦਾ ਜਿਹੜਾ ਤੀਸਰਾ ਸਥਾਨ ਆਇਆ ਹੈ ਉਸ ਵਾਸਤੇ ਪੰਜਾਬ ਨਿਵਾਸੀਆਂ ਨੂੰ ਤੇ ਸਾਰੇ ਕਬੱਡੀ ਐਸੋਸੀਏਸ਼ਨ ਨੂੰ ਮੈਂ ਵਧਾਈ ਦਿੰਦਾ ਹਾਂ ਜਿਵੇਂ ਕਿ ਅਸੀਂ ਜਾਣਦੇ ਕਿ ਦੋਵੇਂ ਪਲੇਅਰ ਬੜੇ ਹੀ ਲੰਬੇ ਅਰਸੇ ਤੋਂ ਮਿਹਨਤ ਕਰ ਰਹੇ ਸੀ ਗੁਰਸਾਹਿਬ ਸਿੰਘ ਨੂੰ ਇਹ ਜਾਣਦੇ ਹਾਂ ਇਹ ਲਗਭਗ ਪ੍ਰਾਇਮਰੀ ਲੈਵਲ ਤੋਂ ਸਾਡੇ ਨਾਲ ਜਿਹੜਾ ਇਹ ਕਬੱਡੀ ਦੇ ਵਿੱਚ ਜੁੜਿਆ ਹੋਇਆ ਹੈ ਜਿਸ ਨੂੰ ਬਹੁਤ ਹੀ ਹੀਰੇ ਜੀ ਦੀ ਤਰ੍ਹਾਂ ਤਰਾਸ਼ਿਆ ਹੈ ਸਰਦਾਰ ਅਨਜੀਤ ਸਿੰਘ ਜੁਣਾ ਨੇ ਇਹ ਗੁਰਸਾਹਿਬ ਸਿੰਘ ਉਹ ਸ਼ਖਸੀਅਤ ਹੈ ਜਿਸ ਨੇ ਲਗ ਪਗ ਹੁਣ ਤੱਕ 8-9 ਨੈਸ਼ਨਲਸ ਵਿੱਚ ਭਾਗ ਲਿਆ ਹੈ ਅਤੇ ਜਿਨ੍ਹਾਂ ਦੇ ਇਸ ਸਕੂਲ ਲੈਵਲ ਤੇ ਖੇਡਦੇ ਰਹੇ ਨੇ ਉਨੀ ਦੇਰ ਤੱਕ ਅੰਮ੍ਰਿਤਸਰ ਦੀ ਪਹਿਲੀ ਪੋਜੀਸ਼ਨ ਆਉਂਦੀ ਰਹੀ ਹੈ ਹੁਣ ਵੀ ਜੇਕਰ ਇਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਪੰਜਾਬ ਦੀ ਇਹ ਪੋਜੀਸ਼ਨ ਲੈ ਕੇ ਆਏ ਨੇ ਤੇ ਸਾਨੂੰ ਇਸ ਵਿੱਚ ਬਹੁਤ ਖੁਸ਼ੀ ਹੋਈ ਹੈ ਇਹਨਾਂ ਦੇ ਨਾਲ ਸਾਡੇ ਸੈਂਟਰ ਦੇ ਵਿੱਚ ਬਹੁਤ ਹੀ ਬੱਚੇ ਨਾਲ ਜੁੜ ਰਹੇ ਨੇ ਇਹਨਾਂ ਦੀ ਬਦੌਲਤ ਇਹ ਬਹੁਤ ਹੀ ਸੇਵਾਵਾਂ ਨਿਭਾ ਰਹੇ ਨੇ ਸਾਡੇ ਨਾਲ ਬਹੁਤ ਹੀ ਜਿੱਦਾਂ ਕਿਸੇ ਹਰ ਟੂਰਨਾਮੈਂਟ ਦੇ ਵਿੱਚ ਜਾਂਦੇ ਆ ਇਹ ਗੁਰਸਾਹਿਬ ਸਿੰਘ ਐਜ਼ ਆ ਟੀਮ ਲੀਡਰ ਜਾਂ ਕੋਚ ਕਹਿ ਲਈਏ ਇਹ ਸਾਨੂੰ ਬਹੁਤ ਹੀ ਜ਼ਿਆਦਾ ਸੇਵਾਵਾਂ ਨਿਭਾ ਰਿਹਾ ਏ ਤੇ ਅਸੀਂ ਆਸ ਕਰਦੇ ਹਾਂ ਕਿ ਗੁਰਸਾਹਿਬ ਸਿੰਘ ਇਦਾਂ ਹੀ ਉਪਲਬਧੀਆਂ ਹਾਸਲ ਕਰੇ ਅਤੇ ਪ੍ਰਮਾਤਮਾ ਇਸ ਨੂੰ ਹੋਰ ਜ਼ਿਆਦਾ ਤਰੱਕੀ ਬਖਸ਼ੇ ਤੇ ਮੈਂ ਅਰਜ਼ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ ਕਿ ਜਿਸ ਤਰ੍ਹਾਂ ਇਹ ਇੱਕ ਵਿਦਿਆਰਥੀ ਹੁਣ 8 10 ਨੈਸ਼ਨਲ ਖੇਡਾਂ ਤੋਂ ਬਾਅਦ ਠੀਕ ਹੈ ਹੁਣ ਇਸ ਦਾ ਮੈਡਲ ਵੀ ਆਇਆ ਹੈ ਤੇ ਇਸ ਨੂੰ ਨੌਕਰੀ ਦਿੱਤੀ ਜਾਵੇ ਜਿਸ ਨਾਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਜਦੋਂ ਨੌਕਰੀ ਦਿੱਤੀ ਜਾਊਗੀ ਤੇ ਹੋਰ ਖਿਡਾਰੀ ਜਿਹੜੇ ਆ ਨਾਲ ਜੁੜਨਗੇ ਅਤੇ ਪੰਜਾਬ ਦਾ ਜਿਹੜਾ ਖੇਡਾਂ ਦਾ ਫਿਊਚਰ ਹੈ ਉਹ ਵਿਸਾਲ ਹੋਵੇਗਾ ਦੇਵਤ ਤੇਰੇ ਬੱਚਿਆਂ ਨੇ ਪੁੱਜੇ। ਦੇਖੋ ਇਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੀ ਆਉਂਦੀ ਗਾਹ ਪਨੀਰੀ ਹੈ ਉਹ ਬਹੁਤ ਹੌਸਲਾ ਮਿਲੇਗਾ ਉਤਸ਼ਾਹ ਮਿਲੇਗਾ ਇਹਨਾਂ ਨੂੰ ਵੇਖ ਕੇ ਉਹ ਜਿਹੜੇ ਇਹਨਾਂ ਨੂੰ ਕਰੀਆਂ ਨੂੰ ਕਰਨਗੇ ਤੇ ਮਿਹਨਤ ਕਰਨਗੇ ਤੇ ਨਸ਼ਿਆਂ ਤੋਂ ਜਿਹੜੇ ਉਹ ਦੂਰ ਰਹਿਣਗੇ। ਬਾਪੂ ਜੀ ਕਿਹਾ ਜਾਂਦਾ ਕਿ ਜਿਹੜੇ ਬੱਚੇ ਪੰਜਾਬ ਦੇ ਨੌਜਵਾਨ ਹੈ ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਗੁਲਤਾਨ ਹੁੰਦੇ ਦਿਖਾਈ ਦੇ ਰਹੇ ਆ। ਬਿਲਕੁਲ ਕੀ ਕਹਿਣਾ ਚਾਹੁੰਦੇ ਆ। ਨਸ਼ੇ ਦੇ ਵਿੱਚ ਗੁਲਤਾਨ ਜਿਨ੍ਹਾਂ ਸਾਡੇ ਜਿਹੜੇ ਮਹਿਕ ਮੇਜ ਨੇ ਉਹ ਬੱਚਿਆਂ ਨੂੰ ਪੂਰਾ ਧਿਆਨ ਨਹੀਂ ਦਿੰਦੇ। ਸਾਡੇ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਜਾਂ ਸਪੋਰਟਸ ਡਿਪਾਰਟਮੈਂਟ ਜਦੋਂ ਬੱਚਿਆਂ ਨੇ ਪੂਰਾ ਧਿਆਨ ਦੇਣਗੇ ਤਾਂ ਬੱਚੇ ਜਿਹੜੇ ਨੇਚਰਲੀ ਆਪਣੇ ਆਪ ਨੈਸ਼ਨਲ ਜਿਹੇ ਸਾਈਟ ਤੇ ਹੋਣਗੇ ਬੱਚੇ ਜਿਹੜੇ ਮੇਰਾ ਨਾਮ ਲਕੀਸ਼ ਸਿੰਘ ਹੈ ਐਜੇ ਡੀਪੀ ਮੈਂ ਇਹਨਾਂ ਬੱਚਿਆਂ ਬਾਰੇ ਇੱਕ ਕਰਨ ਚਾਹਾਂ ਕਿ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਕਿਉਂਕਿ ਬਹੁਤ ਹੀ ਵਧੀਆ ਮਿਹਨਤੀ ਲੜਕੇ ਆ ਇਹਨਾਂ ਨੇ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕੀਤੀ ਆ ਜਿਸ ਨਾਲ ਇਹਨਾਂ ਨੇ ਅੱਜ ਇਹ ਕੇ ਮੁਕਾਮ ਹਾਸਲ ਕੀਤਾ ਹੈ ਬਾਕੀ ਮੈਂ ਸਰਕਾਰਗੇ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਚੰਗੇ ਕੰਮ ਦਾ ਚੰਗਾ ਫਲ ਹੀ ਮਿਲਣਾ ਚਾਹੀਦਾ ਹੈ। ਥੈਂਕ ਯੂ ਜੀ। ਬਹੁਤ ਜਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਸਾਡੇ ਬੱਚਿਆਂ ਨੇ ਇਹ ਦੂਸਰੇ ਵਾਲੀ ਪ੍ਰੇਰਨਾ ਸਰੋਤ ਬਣ ਬਣੇ ਨੇ ਤੇ ਇਹ ਬੜੇ ਲੰਮੇ ਸਮੇਂ ਤੋਂ ਸਾਡੇ ਕੋਲ ਇਹ ਪ੍ਰੈਕਟਿਸ ਕੀਤੀ ਹੈ ਇਹਨਾਂ ਨੇ ਤੇ ਬਹੁਤ ਸਾਰੇ ਬੱਚੇ ਇਹਨਾਂ ਵੱਲ ਵੇਖ ਕੇ ਹਮੇਸ਼ਾ ਸਾਨੂੰ ਜਿਹੜੀ ਆ ਕਹਿੰਦੇ ਆ ਕਿ ਅਸੀਂ ਵੀ ਇਹਨਾਂ ਵਾਂਗ ਬਣਨਾ ਹੈਗਾ ਤੇ ਇੱਕ ਬੜੀ ਵੱਡੀ ਉਪਲਬਧੀ ਹੈ ਜੀ ਕਿ ਬੱਚੇ ਜਿਹੜੇ ਆ ਨਸ਼ਿਆਂ ਤੋਂ ਹਟ ਕੇ ਪ੍ਰੈਕਟਿਸ ਕਰਦੇ ਨੇ ਆਪਣੀ ਸਿਹਤ ਵੱਲ ਖਿਆਲ ਕਰਦੇ ਨੇ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਦੇ ਆ। ਤੁਹਾਡੇ ਸਕੂਲ ਦੇ ਵਿੱਚ ਬੱਚਿਆਂ ਦੀ ਕਾਫੀ ਵੱਡੀ ਗਿਣਤੀ ਆ। ਲੱਗਦਾ ਕਿ ਹੋਰ ਬੱਚੇ ਵੀ ਇਹਨਾਂ ਤੋਂ ਪ੍ਰੇਰਿਤ ਹੋਣ ਕਿ ਸਪੋਰਟਸ ਨੂੰ ਜੁਆਇਨ ਕਰਨਗੇ। ਬਿਲਕੁਲ ਬਿਲਕੁਲ ਜੀ ਬਹੁਤ ਜ਼ਿਆਦਾ ਇਸ ਗੱਲ ਕੋ ਬੱਚਿਆਂ ਦੇ ਵਿੱਚ ਉਤਸ਼ਾਹ ਆ ਗਿਆ ਤੇ ਪ੍ਰੇਰਿਤ ਹੋ ਕੇ ਬੱਚੇ ਅਕਸਰ ਸਾਡੇ ਕੋਲ ਅਪਰੋਚ ਕਰਦੇ ਆ ਕਿ ਅਸੀਂ ਇਹ ਜਿਹੜੀਆਂ